ਮੇਰੇ ਤੇ ਦਬਾਅ ਪਾਇਆ ਜਾ ਰਿਹਾ ਸੀ ਕਿ ਤੁਸੀਂ ਇਹ ਆਖੋ ਕਿ 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੈ ਉਹ ਬੀਜੇਪੀ ਤੇ ਆਰਐਸਐਸ ਦੀ ਜਿਹੜੀ ਹੈ ਸ਼ਹਿ ਦੇ ਉੱਤੇ ਕੀਤਾ ਗਿਆ। ਤੇ ਮੈਂ ਸਮਝਦਾ ਕਿ ਇਹ ਇਸ ਤੋਂ ਘਿਨਾਉਣੀ ਜਿਹੜੀ ਹੈ ਗੱਲ ਕੀ ਹੋ ਸਕਦੀ ਹੈ। ਤੇ ਮੈਂ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਹੈ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਅਜੇ ਵੀ ਤੁਸੀਂ ਝਾਕ ਰੱਖੀ ਬੈਠੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਸਾਡਾ ਸਮਝੌਤਾ ਹੋ ਜੂ ਤੇ ਸਾਡੀ ਵੀ ਜਿਹੜੀ ਹੈ ਗੱਲ ਬਣ ਸਕਦੀ ਹੈ, ਪਰ ਤੁਹਾਡੇ ਤੋਂ ਵੱਡਾ ਵੀ ਬੇਸ਼ਰਮ ਜਿਹੜਾ ਦੁਨੀਆ ਦੇ ਉੱਤੇ ਕੋਈ ਨਹੀਂ। ਅੱਜ ਅਸੀਂ ਜਲੰਧਰ ਦੇ ਵਿੱਚ ਜ਼ਿਲ੍ਹਾ ਪੱਧਰੀ ਇਕੱਤਰਤਾ ਕੀਤੀ ਹੈ, ਜਿਹਦੇ ਵਿੱਚ ਸਾਡੇ ਪਾਰਟੀ ਦੇ ਖਾਸ ਤੌਰ ਤੇ ਜਲੰਧਰ ਜ਼ਿਲ੍ਹੇ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਤੇ ਸਾਡੇ ਨਾਲ ਜਿਹੜੇ ਮੋਹ ਮੁਹੱਬਤ ਕਰਦੇ ਨੇ, ਹਿਤੈਸ਼ੀ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਇਸ ਕਾਫਲੇ ਨੇ ਮੰਜ਼ਿਲ ਤੇ ਪਹੁੰਚਣਾ ਹੈ ਤੇ ਪੰਥ ਤੇ ਪੰਜਾਬ ਦੇ ਲਈ ਜਦੋਜਹਿਦ ਕਰਨੀ ਹੈ, ਉਹ ਵੱਡੀ ਗਿਣਤੀ 'ਚ ਅੱਜ ਪਹੁੰਚੇ ਨੇ। ਤੇ ਸਾਰੇ ਲੀਡਰ ਸਾਹਿਬਾਨ ਨੇ ਆਪਣੇ ਆਪਣੇ ਵਿਚਾਰ ਜਿਹੜੇ ਨੇ ਰੱਖੇ ਨੇ ਸਾਰਿਆਂ ਦੇ ਸਾਹਮਣੇ, ਕਿਉਂਕਿ ਅੱਜ ਪੰਥ ਦੇ ਸਾਹਮਣੇ ਬਹੁਤ ਵੱਡੀਆਂ ਜਿਹੜੀਆਂ ਨੇ ਚੁਣੌਤੀਆਂ ਤੇ ਚਿੰਤਾਵਾਂ ਜਿਹੜੀਆਂ ਨੇ ਪੈਦਾ ਹੋ ਗਈਆਂ ਨੇ। ਗਿਆਨੀ ਰਘਬੀਰ ਸਿੰਘ ਜੀ ਨੇ ਜਿਹੜੀ ਗੱਲ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨੇ ਦੁਨੀਆ ਭਰ ਦੇ ਵਿੱਚ ਬੈਠੇ ਹਰ ਸਿੱਖ ਦੀ ਚਿੰਤਾ ਦੇ ਵਿੱਚ ਵਾਧਾ ਕੀਤਾ। ਇਹ ਕੋਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਦਾ ਅਹੁਦਾ ਜਿਹੜਾ ਹੈ ਉਹ ਛੋਟਾ ਅਹੁਦਾ ਨਹੀਂ ਹੈ। ਬਾਬਾ ਬੁੱਢਾ ਸਾਹਿਬ ਜੀ ਦੀ ਪਾਵਨ ਪਵਿੱਤਰ ਪਦਵੀ ਦੇ ਨਾਲ ਇਸ ਦੀ ਤੁਲਨਾ ਕੀਤੀ ਜਾਂਦੀ ਹੈ। ਬਾਬਾ ਬੁੱਢਾ ਸਾਹਿਬ ਜੀ ਸਾਡੇ ਬਹੁਤ ਸਤਿਕਾਰਯੋਗ ਮਹਾਨ ਸ਼ਖਸੀਅਤ ਸਾਡੀ ਜਿਹੜੀ ਹੋਈ ਹੈ, ਤੇ ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਦੇ ਉੱਤੇ ਬੈਠੇ ਜਦੋਂ ਮਾਨਯੋਗ ਸਿੰਘ ਸਾਹਿਬ ਕੋਈ ਦੋਸ਼ ਲਾਉਂਦੇ ਆ ਤੇ ਉਹ ਸੰਜੀਦਗੀ ਦੇ ਨਾਲ ਲੈਣੇ ਜਿਹੜੇ ਆ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤੇ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਨੇ ਮਨ ਦੇ ਵਿੱਚ ਤੌਖਲੇ ਪੈਦਾ ਕਰ ਦਿੱਤੇ ਕਿ ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਰਪਸ਼ਨ ਜਿਹੜੀ ਆ ਬਹੁਤ ਖੁੱਲ੍ਹ ਕੇ ਹੋ ਰਹੀ ਹੈ, ਕਿਉਂਕਿ ਉਹਨਾਂ ਨੇ ਸਾਰੀ ਹੀ ਜਿਹੜੀ ਸੇਵਾ ਹੈ ਉਹ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਰਹਿ ਕੇ ਕੀਤੀ ਹੈ ਤੇ ਉੱਥੇ ਹੈੱਡ ਆਫਿਸ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਵੀ ਰਹੇ ਨੇ। ਇਸ ਕਰਕੇ ਉਹਨਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ ਕਿ ਉੱਥੇ ਹੈੱਡ ਆਫਿਸ ਦੇ ਵਿੱਚ ਕੀ ਕੀ ਤਰ੍ਹਾਂ ਦੇ ਜਿਹੜੇ ਘਪਲੇ ਘੁਟਾਲੇ ਜਿਹੜੇ ਹੋ ਰਹੇ ਆ, ਤੇ ਉਹਨਾਂ ਨੇ ਉਜਾਗਰ ਕੀਤੇ ਆ। ਮੈਂ ਸਮਝਦਾ ਦੇਰ ਆਏ ਦਰੁਸਤ ਆਏ, ਲੇਕਿਨ ਉਹਨਾਂ ਨੇ ਕਰ ਦਿੱਤੇ ਆ। ਤੇ ਜਦੋਂ ਕਰ ਦਿੱਤੇ ਆ ਤੇ ਫਿਰ ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਉਹ ਦੇਰ ਨਾਲ ਕਿਉਂ ਬੋਲੇ ਆ। ਚਲੋ ਬੋਲੇ ਆ, ਤੇ ਸਾਡੀਆਂ ਚਿੰਤਾਵਾਂ ਦੇ ਵਿੱਚ ਵਾਧਾ ਵੀ ਕੀਤਾ ਉਹਨਾਂ ਦੇ ਬੋਲਾਂ ਨੇ। ਤੇ ਜੇ ਫਿਰ ਵੀ ਅਸੀਂ ਨਹੀਂ ਜਾਗਦੇ ਤੇ ਫਿਰ ਸਾਡੇ ਤੋਂ ਵੱਡੀ ਬਦਕਿਸਮਤੀ ਜਿਹੜੀ ਹੈ ਉਹ ਕਿਸੇ ਦੀ ਹੋ ਨਹੀਂ ਸਕਦੀ ਹੈ। ਉਹਨਾਂ ਨੇ 5-5 ਲੱਖ ਅਖੰਡ ਪਾਠ ਸਾਹਿਬ ਦੀ ਭੇਟਾ ਲੈਣ ਦੇ ਦੋਸ਼ ਲਾਏ ਨੇ। ਉਹਨਾਂ ਨੇ ਗਿਆਨੀ ਸੁਲਤਾਨ ਸਿੰਘ ਜੀ ਤੋਂ ਇੱਕ ਅਧਿਕਾਰੀ ਵੱਲੋਂ 5 ਲੱਖ ਰੁਪਈਆ ਬਦਲੀ ਦਾ ਮੰਗਣ ਦੇ ਉੱਤੇ ਜਿਹੜੇ ਨੇ ਦੋਸ਼ ਲਾਏ ਨੇ। ਉਹਨਾਂ ਨੇ ਹੋਰ ਬੜੇ ਤਰ੍ਹਾਂ ਦੇ ਸੰਗੀਨ ਦੋਸ਼ ਲਾਏ ਨੇ। ਸਭ ਤੋਂ ਵੱਡਾ ਜਿਹੜਾ ਉਹਨਾਂ ਨੇ ਦੋਸ਼ ਲਾਇਆ ਉਹ ਇਹ ਲਾਇਆ ਕਿ ਮੇਰੇ ਤੇ ਦਬਾਅ ਪਾਇਆ ਜਾ ਰਿਹਾ ਸੀ ਕਿ ਤੁਸੀਂ ਇਹ ਆਖੋ ਕਿ 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੈ ਉਹ ਬੀਜੇਪੀ ਤੇ ਆਰਐਸਐਸ ਦੀ ਜਿਹੜੀ ਹੈ ਸ਼ਹਿ ਦੇ ਉੱਤੇ ਕੀਤਾ ਗਿਆ। ਤੇ ਮੈਂ ਸਮਝਦਾ ਕਿ ਇਹ ਇਸ ਤੋਂ ਘਿਨਾਉਣੀ ਜਿਹੜੀ ਹੈ ਗੱਲ ਕੀ ਹੋ ਸਕਦੀ ਹੈ। ਤੇ ਮੈਂ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਹੈ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਅਜੇ ਵੀ ਤੁਸੀਂ ਝਾਕ ਰੱਖੀ ਬੈਠੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਸਾਡਾ ਸਮਝੌਤਾ ਹੋ ਜੂ ਤੇ ਸਾਡੀ ਵੀ ਜਿਹੜੀ ਹੈ ਗੱਲ ਬਣ ਸਕਦੀ ਹੈ, ਪਰ ਤੁਹਾਡੇ ਤੋਂ ਵੱਡਾ ਵੀ ਬੇਸ਼ਰਮ ਜਿਹੜਾ ਦੁਨੀਆ ਦੇ ਉੱਤੇ ਕੋਈ ਨਹੀਂ ਹੈ। ਤੁਸੀਂ ਇੱਥੋਂ ਹੀ ਸਾਬਤ ਜਿਹੜਾ ਸਮਝ ਲਓ ਕਿ ਜਿਹੜਾ ਬੰਦਾ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਦੇ ਜਥੇਦਾਰ ਤੇ ਦਬਾਅ ਪਾ ਰਿਹਾ ਕਿ 2 ਦਸੰਬਰ ਦੇ ਹੁਕਮਨਾਮੇ ਨੂੰ ਕਹੋ ਕਿ ਬੀਜੇਪੀ ਤੇ ਆਰਐਸਐਸ ਤੇ ਕਹਿਣ ਦੇ ਉੱਤੇ ਤੁਹਾਡਾ ਹੁਕਮਨਾਮਾ ਹੋਇਆ, ਤੇ ਤੁਸੀਂ ਉਹਦੇ ਨਾਲ ਜੇ ਬੈਠੋਗੇ ਤੇ ਫਿਰ ਮੈਨੂੰ ਲੱਗਦਾ ਕਿ ਪੰਜਾਬ ਦਾ ਭਲਾ ਨਾ ਤੁਹਾਡੇ ਤੋਂ ਹੋਣਾ ਤੇ ਨਾ ਇਹ ਭਗੌੜੇ ਦਲ ਤੋਂ ਹੋਣਾ।
ਠੀਕ ਹੈ ਜੀ।
ਨਹੀਂ, ਯਾਨੀ ਜਿੱਦਾਂ ਕਹਿ ਰਹੇ ਸੀ ਨਿਹੰਗ ਸਿੰਘਾਂ ਜਥੇਬੰਦੀਆਂ ਦਾ ਵੀ ਬਿਆਨ ਆਏ ਹੈਗੇ ਨੇ, ਕਹਿੰਦੇ ਜੇ ਐਸਜੀਪੀਸੀ ਕੋਲ ਨਹੀਂ ਸੰਭਲਦਾ ਹੈਗਾ ਤਾਂ ਸਾਨੂੰ ਦੇ ਦਿਓ, ਅਸੀਂ ਸਾਂਭ ਲੈਂਦੇ ਹਾਂ।
ਦੇਖੋ, ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਕਰਪਸ਼ਨ ਫੈਲਿਆ, ਉਹਦੇ ਤੋਂ ਇਕੱਲੇ ਸਿੱਖ ਹੀ ਨਹੀਂ, ਹਿੰਦੂ ਵੀ ਚਿੰਤਤ ਹੈ। ਆ ਜਿਹੜੀ ਗੁਰਦੁਆਰਾ ਭੱਠਾ ਸਾਹਿਬ ਕੋਟਲਾ ਨਿਹੰਗ ਖਾਂ ਦੀ ਜ਼ਮੀਨ ਇਹਨਾਂ ਨੇ ਵੇਚੀ ਹੈ, ਉਹ 2002 ਦੇ ਵਿੱਚ ਇੱਕ ਹਿੰਦੂ ਬੀਬੀ ਵੱਲੋਂ ਜਿਹੜੀ ਆ ਉਹ ਸੇਵਾ 'ਚ ਦਿੱਤੀ ਗਈ ਸੀ। ਇਸ ਕਰਕੇ ਜਿਹੜੇ ਵੀ ਗੁਰੂ ਘਰ ਤੇ ਆਸਥਾ ਰੱਖਦੇ ਆ, ਚਾਹੇ ਉਹ ਸਿੱਖ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਬੋਧੀ ਜੈਨੀ ਹੈ, ਜੋ ਵੀ ਹੈ, ਜਿਹੜਾ ਭਾਈਚਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਆਸਰਾ ਰੱਖਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਆਸਥਾ ਰੱਖਦਾ, ਉਹ ਹਰ ਬੰਦਾ ਜਿਹੜਾ ਹੈ ਉਹ ਦੁਖੀ ਹੈ ਤੇ ਨਿਹੰਗ।